ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਮੌਸਮ ਖਰਾਬ ਹੈ, ਰੋਜ਼ ਹਵਾ ਬਹੁਤ ਚੱਲਦੀ ਹੈ, ਉਹਦੇ ਨਾਲ ਗਰਦਾ ਬਹੁਤ ਆਉਂਦਾ ਹੈ। ਵਿਹੜੇ ਦੀ ਸਫਾਈ ਕਰਾਂਗੇ ਹੁਣ। ਗੁਰਅਸੀਸ ਦੀ ਗੁੱਡ ਮਾਰਨਿੰਗ ਹੋਊਗੀ। ਗੁਰਅਸੀਸ ਪਤੀਲੇ ਮਾਂਜਣ ਦਾ ਕੰਮ ਕਰ ਰਿਹਾ ਹੈਂ। ਗੁਰਅਸੀਸ, ਤੂੰ ਪਤੀਲੇ ਮਾਂਜਦਾ ਪੁੱਤ? ਪੁੱਤ, ਉੱਠ ਖੜ੍ਹ ਪਾਣੀ ਤੋਂ। ਹੈਂ, ਕੱਪੜਿਆਂ ਨੂੰ ਕਾਲਸ ਲੱਗ ਜਾਣੀ ਆ ਪਤੀਲੇ ਨਾਲ। ਹੁਣ ਉਰੇ ਖੁਸ਼ ਹੋਇਆ ਬੈਠਾ ਹੈਂ। ਉੱਠੋ ਪੁੱਤ, ਕੱਪੜੇ ਗਿੱਲੇ ਹੋ ਜਾਣੇ ਨੇ, ਦੇਖ ਲੈ। ਅੱਜ ਗੁਰਅਸੀਸ ਲਾਊਗਾ ਪਾਰਕ ਨੂੰ ਪਾਣੀ। ਦੂਸਰਾ ਪੈਪ ਚੱਕਿਓ ਪੁੱਤ, ਇਹ ਚੱਕਿਆ ਨਹੀਂ ਜਾਣਾ, ਉਹਦੇ ਨਾਲ ਲਾਇਓ ਫਿਰ ਪਾਣੀ। ਉਧਰੋਂ ਚੱਲੂਗਾ, ਡੰਗਰਾਂ ਨੂੰ ਨਮਾ ਕੇ ਪਾਪਾ ਚਲਾਉਣਗੇ ਪੈਪ। ਐ ਹੁਣ ਖੁਸ਼ ਹੋਇਆ ਬੈਠਾ ਪਾਣੀ 'ਚ। ਹੈਂ, ਹੁਣ ਪਾਣੀ ਮਿਲ ਗਿਆ। ਉੱਥੇ ਵੀ ਚੱਲਦਾ ਪਾਣੀ। ਲੱਗ ਗਿਆ ਗੁਰਅਸੀਸ ਪਾਣੀ ਲਾਉਣ ਹੁਣ। ਲਾ ਦੋ ਸਾਰੇ ਬੂਟਿਆਂ ਨੂੰ ਪੁੱਤ, ਚੱਕ ਲਓ ਪੈਪ। ਚਲੋ ਚੱਕੋ ਪੈਪ।
ਖੜਾ ਹੋ ਲੈ ਕੇ, ਖੜਾ ਹੋ ਜਾ। ਉੱਪਰ ਨਾ ਚੱਕ ਪੁੱਤ, ਫਿਰ ਪਾਣੀ ਨਹੀਂ ਆਉਣਾ ਹੈਗਾ। ਹੇਠਾਂ ਰੱਖ, ਫੇਰ ਆਊਗਾ। ਐ ਰੱਖ।
ਲੈ ਉਹਦਾ।
ਪਹਿਲਾਂ ਤੋਂ ਗੁਰਅਸੀਸ ਨੂੰ ਪਾਰਕ ਨੂੰ ਪਾਣੀ ਲਾਉਂਦੇ ਲਾਉਂਦੇ ਭੁੱਖ ਲੱਗੀ ਆਈ, ਰੌਲਾ ਪਾਤਾ ਇਹਨੇ। ਆਪਣੀ ਭਾਸ਼ਾ 'ਚ ਪਤਾ ਨਹੀਂ ਕੀ ਬੋਲਦੀ ਸੀਗੀ ਵੀ ਮੈਨੂੰ ਦਿੰਦੇ ਨਹੀਂ ਕੁਛ ਖਾਣ ਨੂੰ। ਭੁੱਖੀ ਲੱਗੀ ਆਈ ਤੁਹਾਨੂੰ? ਹਾਂ, ਲੱਗੀ ਨਹੀਂ। ਫਿਰ ਰੌਲਾ ਕਿਉਂ ਪਾਉਂਦੇ ਸੀਗੇ? ਹਰ ਇੱਕ ਗੱਲ ਲਈ ਇਦਾਂ ਹੀ ਸਿਰ ਚੱਲਦਾ। ਹਾਂਜੀ ਨਹੀਂ ਕਹਿਣਾ, ਹਾਂਜੀ ਇਦਾਂ, ਹਾਂਜੀ ਇਦਾਂ। ਚੰਗਾ ਤਾਂ ਅਸੀਂ ਚੱਲੇ ਹੁਣ ਦੀਦੀ ਉਹਨਾਂ ਕੋਲ, ਨਾਲੇ ਬਾਜ਼ਾਰ ਜਾ ਕੇ ਆਉਣਾ, ਨਾਲੇ ਦੀਦੀ ਉਹਨਾਂ ਕੋਲ ਜਾਵਾਂਗੇ। ਅਸੀਸ ਨੇ ਖੇਡ ਕੇ ਆਉਣਾ ਵੀਰ ਜੀ ਨਾਲ। ਜਵਾਕ ਦੇਖਿਆ ਸੀਗਾ। ਅਸੀਸ, ਦੇਖ ਕਿੱਥੇ ਆ ਗਏ ਆਪਾਂ, ਕਿੱਥੇ ਆ ਗਏ ਆਪਾਂ? ਦੱਸਿਓ ਕਿੱਥੇ ਆ ਗਏ? ਤੁਹਾਨੂੰ ਪਤਾ ਕਿੱਥੇ ਆ ਗਏ? ਕਿਹਨੂੰ ਆ ਜਾ ਆ ਜਾ ਕਹਿੰਦਾ? ਵੀਰ ਜੀ ਨੂੰ। ਹੈਂ? ਇਹ ਵੀਰ ਜੀ ਨੂੰ ਆ ਜਾ ਆ ਜਾ ਹੁੰਦੀ ਆ। ਕਿੱਥੇ ਆ ਗਏ ਆਪਾਂ? ਕਿਹਦੇ ਕੋਲ ਆ ਗਏ ਆਪਾਂ? ਦੱਸਿਓ, ਦੱਸ ਦੋ ਕਿੱਥੇ ਆ ਗਏ? ਦੱਸੋ ਕਿੱਥੇ ਆ ਗਏ? ਅਸੀਸ ਦੱਸਿਓ, ਅਸੀਸ ਦੱਸ ਦੋ ਕਿੱਥੇ ਆ ਗਏ? ਦੱਸ ਦੋ। ਅਸੀਸ ਨੂੰ ਨਹੀਂ ਆਪਾਂ ਨੇ ਤਾਰਨਾ, ਗੱਡੀ 'ਚ ਹੀ ਛੱਡ ਦੇਣਾ। ਅਸੀਸ ਗੱਡੀ 'ਚ ਰਹੂਗਾ।
ਹੈਂ ਅਸੀਸ, ਠੀਕ ਆ?
ਅਸੀਸ ਗੱਡੀ 'ਚ ਰਹੂਗਾ।
ਕੀ ਕਹਿੰਦੇ?
ਅਸੀਸ ਗੱਡੀ 'ਚ ਰਹੂਗਾ। ਹਜੇ ਤਾਂ ਆਲਾ ਦੁਆਲਾ ਦੇਖ ਰਿਹਾ ਅਸੀਸ। ਅਸੀਸ, ਕਿੱਥੇ ਆ ਗਏ ਪੁੱਤ ਆਪਾਂ? ਹਾਂ, ਲੱਗ ਗਿਆ ਪਤਾ। ਕਿਹਦਾ ਘਰ ਆ ਗਿਆ? ਕਿਹਦਾ ਘਰ ਆ ਗਿਆ?
ਹੈਂ? ਕਿਹਦਾ ਘਰ ਆ ਗਿਆ ਦੱਸਿਓ? ਤੁਸੀਂ ਗੱਡੀ 'ਚ ਰਹੋ। ਅਸੀਸ ਗੱਡੀ 'ਚ ਰਹੂਗਾ। ਚਲੋ, ਰਹੋ ਗੱਡੀ 'ਚ। ਬਸ ਗੱਡੀ 'ਚ ਰਹਿਣਾ ਆਪਾਂ ਤਾਂ।
ਚਲੋ ਬਾਏ, ਮੈਂ ਜਾਣਾ ਤੇ
ਆਪਾਂ ਗੱਡੀ 'ਚ ਰਹਿਣਾ। ਪਾਪਾ ਕਹਿੰਦੇ ਜਾਣਾ ਨਹੀਂ ਤੁਸੀਂ। ਪਾਪਾ ਕਹਿੰਦੇ ਜਾਣਾ ਨਹੀਂ। ਪਾਪਾ ਕਹਿੰਦੇ ਜਾਣਾ ਨਹੀਂ। ਅੱਛਾ, ਗੱਡੀ ਕੱਢਣੀ ਹੈ ਕਿਸੇ ਨੇ? ਪਾਪਾ ਕਹਿੰਦੇ ਜਾਣਾ ਨਹੀਂ ਹੈਗਾ। ਹਾਂ ਅਸੀਸ, ਹਾਂ, ਮਾਮੇ ਵਾਲੀ ਗੱਡੀ ਖੜੀ ਲੱਗਦੀ ਹੈ ਮੈਨੂੰ, ਹਨਾ? ਅਸੀਸ, ਪਾਪਾ ਕਹਿੰਦੇ ਤੂੰ ਅਸੀਸ ਨੂੰ ਗੱਡੀ 'ਚ ਛੱਡ ਜਾਣਾ। ਰਹੇਗਾ ਗੱਡੀ 'ਚ? ਕਿਉਂ ਰਹੀ ਗੱਡੀ 'ਚ? ਕਾਰ 'ਚ ਰਹੋ ਤੁਸੀਂ ਬਈ। ਚਲੋ ਆਪਾਂ ਚੱਲੀਏ, ਇਹਨੂੰ ਛੱਡ ਦਿੰਦੇ ਹਾਂ ਉਰੇ। ਚਲੋ। ਕਿੱਥੇ ਆ ਗਿਆ? ਕਿੱਥੇ ਜਾਣਾ? ਤੈਨੂੰ ਪਤਾ ਘਰ ਦਾ?
ਭੈਣ ਜੀ ਨਹੀਂ ਪਤਾ।
ਹੈਂ? ਕਿਹਦਾ ਘਰ ਆ ਇਹ? ਅਸੀਸ, ਕਿਹਦਾ ਘਰ ਆ? ਖੋਲਦੇ ਨਹੀਂ ਗੇਟ, ਕਹਿੰਦੇ ਅਸੀਂ ਨਹੀਂ ਆਉਣ ਦੇਣਾ ਅਸੀਸ ਨੂੰ ਅੰਦਰ। ਬੈਲ ਵਜਾਉਂਦੀ ਹੈ ਬੈਲ। ਇਹ ਤਾਂ ਟਵਾਈ ਨੂੰ ਪੈ ਗਈ।
ਹੈਲੋ।
ਕਿੱਥੇ ਆ ਗਏ? ਸਤਿ ਸ਼੍ਰੀ ਅਕਾਲ ਪੁੱਤ। ਕਿੱਥੇ ਆ ਗਏ ਆਪਾਂ? ਹੈਂ? ਦੱਸੀ ਕਿੱਥੇ ਆ ਗਏ? ਦੱਸ ਦੇ ਕਿੱਥੇ ਆ ਗਏ? ਕਿਹਨੂੰ ਹੱਕ ਮਾਰਦਾ? ਵੀਰ ਜੀ ਤਾਂ ਹੈ ਨਹੀਂਗਾ। ਕਿਹਨੂੰ ਫੋਨ ਕਰਦਾ? ਵੀਰ ਜੀ ਤਾਂ ਚੁੱਪ ਕਰਿਆ ਬੈਠਾ। ਵੀਰ ਜੀ ਨੂੰ ਨੀਂਦ ਆਉਂਦੀ ਆ? ਵੀਰ ਜੀ ਨੂੰ ਨੀਂਦ ਨਹੀਂ ਆਈ ਆ? ਦੀਦੀ ਕੀ ਕਰਦੀ ਆ? ਕੀ ਕਰਦੀ ਆ ਦੀਦੀ ਪੁੱਤ? ਦੀਦੀ ਕੀ ਕਰਦੀ ਆ? ਹਾਂਜੀ, ਦੀਦੀ ਕਿੱਥੇ ਆ? ਕਿੱਥੇ ਆ ਪੁੱਤ ਦੀਦੀ?
ਹੈਲੋ, ਕੀ ਹੈ?
ਦੇ ਤਾ ਤੁਹਾਨੂੰ।
ਕੀ ਹੈ?
ਇਹ ਤਾਂ ਵਿਚਾਰਾ ਚੁੱਪ ਕੇ ਬੈਠਾ।
ਇਹ ਕਿਉਂ ਬੈਠਾ ਸ਼ਾਂਤ ਹੋਇਆ, ਚੁੱਪ ਕਰੇ?
ਨੀਂਦ ਆਉਂਦੀ ਹੋਊ, ਮੈਂ ਕਹਿੰਦੀ ਆ ਨਾ।
ਮੰਮਾ ਕਿੱਥੇ ਨੇ? ਹਰਤੇਜ, ਮੰਮਾ ਕਿੱਥੇ ਨੇ?
ਪੁੱਤ।
ਦੇਖਿਓ ਕਿਵੇਂ ਬੈਠਾ।
ਇਹ ਇੰਨਾ ਸੁਸਤ ਚੁੱਪਚਾਪ ਕਿਵੇਂ ਬੈਠਾ? ਕੀ ਹੋ ਗਿਆ ਪੁੱਤ? ਕੀ ਹੋ ਗਿਆ?
ਕਿੱਥੇ ਨੇ ਦਾਦਾ ਮਾਮਾ ਪੁੱਤ?
ਹਾਂ, ਕੀ ਕਹਿੰਦੀ ਦੀਦੀ?
ਹੈ?
ਆ ਦੋਨੋਂ ਪਤਾ ਨਹੀਂ ਕੀ ਬੋਲਦੇ ਨੇ, ਆਤੇ ਬਾਤੇ ਕਰੀ ਜਾਂਦੇ ਹੁੰਦੇ ਆ। ਚਾਰਜਿੰਗ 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 ਲਾਓ, ਚਾਰਜਿੰਗ।
ਲੈ ਤੂੰ ਲੈ ਲਾ। ਕੌਣ ਆ ਜਵੇ?
ਫਟਾਫਟ ਚਾਰਜਿੰਗ ਠੁੱਸਣੀ ਪੈਂਦੀ ਹੈ ਇਹਦੇ 'ਚ।
ਨਾ ਪੁੱਤ, ਹੁਣ ਹੋਰ ਟਵਾਇਆ ਖੰਡਾਈ ਬੀਜ ਜੀ ਦੇ। ਉਹ ਤਾਂ ਆਪਦਾ ਵਿਚਾਰਾ ਫੜ ਕੇ ਬਹਿ ਗਿਆ, ਦੇਖਿਓ।
ਉਂਗਲੀ ਕਿਵੇਂ ਆ ਮਾਂ?
ਠੀਕ ਹੋ ਗਿਆ।
ਦਰਦ ਤਾਂ ਨਹੀਂ ਕਰਦੀ?
ਬਸ 17 ਡੇ ਤੋਂ ਹੀ ਲਾ ਕੇ ਰੱਖਣਾ ਇਹ।
ਨਾ ਕਹਿੰਦਾ ਹੁਣ।
21।
21 ਤਾਂ ਪਹਿਲਾਂ ਸੀਗਾ।
ਅੱਛਾ, ਹੁਣ 17 ਰਹਿ ਗਏ।
ਉਹੀ ਲਾ ਕੇ ਰੱਖੀ ਹੋਈ ਆ ਬਸ।
ਠੀਕ। ਤੂੰ ਸੂਟ ਵਾਲਾ ਲਿਫਾਫਾ ਚੱਕ ਲਈ।
ਹਾਂ, ਗੱਡੀ 'ਚ ਰੱਖਿਆ ਤਾਂ ਹੈਗਾ।
ਠੀਕ ਆ। ਕੌਣ ਲੈ ਲੱਗਾ?
ਤਾਂ ਗਾਇਸ, ਅਸੀਂ ਇੱਥੇ ਖਾਣਾ ਆਇਆ ਹੁਣ।
ਕੀ ਖਾਣਾ ਹੈ ਅਮਾਨ ਨੇ?
ਬਰਗਰ ਤੇ ਪੀਜ਼ਾ ਖਾ।
ਅਮਾਨ ਦਾ ਜ਼ਿਆਦਾ ਮਨ ਹੋ ਰਿਹਾ ਸੀਗਾ ਕੁਝ ਖਾਣ ਦਾ। ਮੈਂ ਕਹਿੰਦੀ ਹਰਤੇਗ ਅਸੀਸ ਜ਼ਿਆਦਾ ਰੌਲਾ ਪਾਉਂਦੇ ਸੀ, ਹਨਾ?
ਹਾਂ।
ਹਾਂ।
ਸੌਂ ਗਏ ਰੌਲਾ ਪਾਉਂਦੇ ਪਾਉਂਦੇ।
ਰੌਲਾ ਪਾਉਂਦੇ ਪਾਉਂਦੇ ਵਿਚਾਰੇ ਸੌਂ ਗਏ।
ਇਹਦਾ ਰੌਲਾ ਰੌਲਾ ਪਾਉਂਦੇ ਪਾਉਂਦੇ ਸੋ ਗਿਆ।
ਹਮ।
ਮੰਮੀ, ਆ ਨਾ ਹੋਏ ਹੈ ਆਪਾਂ ਮੰਗਾ ਲਈਏ ਸਾਰਾ ਕੁਛ, ਜਾਨੂੰ ਇਹ ਉੱਠ ਖੜੇ।
ਅੱਛਾ, ਇਹਨਾਂ ਨੇ ਆਰਡਰ ਵੀ ਕਰਨ ਲੈਣ ਲੱਗ ਗਏ। ਪੰਜ ਪੰਜ ਮੈਕ ਪਫ ਨੇ, ਪੰਜ ਬਰਗਰ।
ਇੱਥੇ ਆਰਡਰ ਲੈਂਦੇ?
ਪਤਾ ਨਹੀਂ, ਲਿਖਿਆ ਤਾਂ ਹੋਇਆ।
ਹੁਣ ਕੀ ਹੋਣਾ?
ਅੱਗੇ ਤਾਂ ਅੱਗੇ ਲੈਂਦੇ ਹੁੰਦੇ ਸੀਗੇ।
ਲਿਖਿਆ ਤਾਂ ਉਹ ਲਿਖਿਆ ਹੋਇਆ ਉੱਥੇ ਆਰਡਰ ਹੇਅਰ।
ਆਰਡਰ ਉੱਥੇ ਦੇਣਾ ਵੀ ਪੇ ਹੇਅਰ ਉਰੇ ਲਿਖਿਆ ਹੋਇਆ।
ਉਹਨੇ ਲਿਆ ਹੀ ਨਹੀਂ।
ਉਹ ਤਾਂ ਫੋਨ ਤੇ ਲੱਗਿਆ ਹੋਇਆ ਸੀਗਾ।
ਨਹੀਂ, ਉੱਥੇ ਹੀ ਲੈਂਦੇ ਹੋਣਗੇ ਫਿਰ।
ਇੱਥੇ ਹੀ ਲੈਂਦੇ ਹੁੰਦੇ ਆ, ਪੇ ਵੀ ਇੱਥੇ ਹੀ ਕਰਵਾ ਲੈਂਦੇ ਹੁੰਦੇ ਆ, ਲੈਂਦੇ ਵੀ ਇੱਥੇ ਹੀ।
ਦੀਦੀ, ਅਸੀਂ ਉਰੇ ਆਏ ਸੀਗੇ ਆਹ ਉਹਦੇ ਬਰਥਡੇ ਵਾਲੇ ਦਿਨ।
ਹਾਂ ਹਾਂ
ਅਸੀਂ ਇੱਥੇ ਉਹ ਕੀ ਖਾ ਕੇ ਗਏ ਸੀ ਆਪਾਂ ਉਹ?
ਅੰਮ੍ਰਿਤਸਰੀ ਕੁਲਚੇ ਛੋਲੇ।
ਹਾਂ
ਹਾਂ, ਉਹ ਦੀਦੀ ਬਹੁਤ ਟੇਸਟੀ ਸੀਗੇ।
ਮੈਂ ਵੀ ਇੱਥੇ ਬਹੁਤ ਵਾਰ,
ਹਾਂ, ਮੈਂ ਵੀ ਖਾਦੇ, ਅੰਮ੍ਰਿਤਸਰ ਖਾਦੇ ਸੀ ਮੈਂ।
ਮੰਮੀ,
ਉਹਨਾਂ ਨਾਲੋਂ ਵੀ ਉਰੇ ਇਹਨਾਂ ਦਾ ਬਹੁਤ ਟੇਸਟੀ ਆ ਅੰਮ੍ਰਿਤਸਰ ਨਾਲੋਂ।
ਉਰੇ ਇਹਨਾਂ ਦੇ ਤਾਂ ਬਹੁਤ ਟੇਸਟੀ ਸੀਗੇ।
ਅੱਛਾ।
ਮੰਮਾ, ਮੈਂ ਵੀ ਇੱਥੇ, ਮੰਮੀ, ਮੈਂ ਵੀ ਇੱਥੇ ਚਾਰ ਪੰਜ ਵਾਰ ਆਇਆ ਹੋਇਆ ਪਾਪਾ ਨਾਲ।
ਅੰਮ੍ਰਿਤਸਰੀ ਸਾਨੂੰ ਬਹੁਤ ਜ਼ਿਆਦਾ ਸਵਾਦ ਲੱਗੇ। ਅਸੀਂ ਵਿੱਚ ਹੋਰ ਉਹ ਮੰਗਵਾਈਆਂ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇਹ ਨਹੀਂ ਸੀ ਮੰਗਵਾਉਣਾ, ਮੈਂ ਕਿਹਾ ਦੋ ਹੀ ਮੰਗਵਾ ਲੈਣਾ ਸੀ ਹੋਰ, ਮੈਂ ਕਿਹਾ ਉਹ ਵੱਧ ਟੇਸਟੀ ਆ।
ਮਾਮੂ, ਮਾਮੂ, ਮੈਂ ਚਾਰ ਪੰਜ ਵਾਰ ਇੱਥੇ ਆਇਆ ਪਾਪਾ
ਹੂੰ।
ਹੂੰ।
ਨਾਲ। ਇੱਕ ਵਾਰ ਮੈਂ ਇੱਥੇ ਪੋਰਸ਼ੇ ਦੇਖੀ ਸੀਗੀ, ਪੋਰਸ਼ੇ 18 ਬਾਕਸਰ ਖੜੀ ਸੀਗੀ ਇੱਥੇ, ਉਹ ਜਿੱਥੇ ਉਹ ਸਵਿਫਟ ਖੜੀ ਆ।
ਚੱਲ, ਹਰਜੀਤ ਨੇ ਤਾਂ ਕਿਹਾ ਵੀ ਬਾਹਰਲੀ ਖੁਸ਼ੀ ਚ ਬਹੁਤ ਸਵਾਦ ਸੀ।
ਜੇ ਟਾਈਮ ਹੁੰਦਾ ਵੈਸੇ ਉਹ ਖਾ ਲੈਂਦੇ, ਪਰ ਚੀਟ ਡੇ ਸੰਡੇ ਨੂੰ।
ਅੱਜ ਵੀ ਤਾਂ ਸੀਟ ਹੋਈ ਤੇਰੇ ਚੱਲਣਾ ਹੁਣ ਉਹਨੇ।
ਚੱਲ ਕੋਈ ਨਾ, ਉਹ ਤਾਂ ਮੈਂ ਉਹ ਦੁਪਹਿਰ ਦਾ ਖਾਣਾ ਨਹੀਂ ਖਾਧਾ ਮੈਂ।
ਤੂੰ ਡਾਈਟਿੰਗ ਕਰਦਾ ਹੁਣ?
ਨਾ ਹੁਣ ਆਹ ਕੀ?
ਉਹ ਤਾਂ ਬੰਦ ਹੈ।
ਪੰਜ ਮੈਕ ਪਫ, ਪੰਜ ਬਰਗਰ।
ਹੂੰ।
ਹਾਂ, ਹਾਂਜੀ, ਬਸ।
ਹੂੰ।
35।
ਖੁੱਲੇ ਹੈਗੇ ਤੇਰੇ ਕੋਲ?
5 6 3 2 ਬਈ ਹਨਾ। ਚਲੋ ਗਾਇਸ, ਅੱਛਾ।
ਇਹ ਤਾਂ ਹੋ ਗਈ। ਐ ਪੁੱਤ, ਤੁਸੀਂ ਤਾਂ ਦੇਖਿਆ ਟਾਈਮ ਅੱਜ ਤਾਂ ਮੰਮਾ ਵੀ ਤੁਸੀਂ ਤਾਂ ਐ ਕਹਿ ਰਹੇ ਹੋ ਵੀ ਮੰਮਾ ਨਾ ਉਹ ਆ ਮਾਸਾ ਤੇਰਾ ਵਾਲੀ 10 ਹੱਥ ਕਰੇ ਮੰਮੀ ਦਾ।
ਯਾਰ, ਅੱਜ ਤਾਂ ਪਾਓ ਯਾਰ।
ਰੋਬੋਟ ਆ ਮੰਮਾ।
ਹਾਂ, ਰੋਬੋਟ।
ਰੋਡ ਦਾ ਕਰਦੇ ਹੀ ਇੱਕ ਅਪ। ਆ ਵੇਖੋ, ਅੱਛੇ ਬਰਗਰ ਪੀਜ਼ੇ ਮੈਂ ਪੇ ਹੋਣੇ ਆ ਹੈ ਹਨਾ। ਆਏ ਨਾ ਜੇ ਬਰਗਰ ਪੀਜ਼ੇ ਮੈਂ ਪੇ ਹੋਣੇ।
ਮੈਂ ਬਸ ਆਲੂ ਟਿੱਕੀ ਬਰਗਰ ਪੈਂਡਿੰਗ ਹੈ।
ਹੁਣ ਬਣਾ ਬਣਾ ਵੀਡੀਓ।
ਠੀਕ ਹੈ।
ਪੈਂਡਿੰਗ ਆ, ਵੇਟ ਕਰਿਓ।
ਕੁਝ ਪੈਂਡਿੰਗ ਵੀ ਆ?
ਹਾਂ।
ਦਿੱਤਾ ਕੀ ਹੈ?
ਮੈਕ ਪਫ ਬਰਗਰ ਰਹਿੰਦੇ ਆ।
ਮੈਂ ਤਾਂ ਫੜਾਈ ਆਉਣੀ ਹੈ ਵੀਡੀਓ। ਯਾਰ, ਇੱਕ ਤਾਂ ਪੀਸਿਸ ਇੰਨੇ ਡਿਵਾਈਡ ਕਰ ਕਰਕੇ ਪੂਰੀ ਮਿਕਸ ਕਰਨੀ ਪੈਂਦੀ ਹੈ ਵੀਡੀਓ। 2-3 ਮਿੰਟ ਲੱਗਦੇ ਨੇ ਕਰਨ 'ਚ।
2 ਮਿੰਟ ਨਹੀਂ ਲੱਗਦੇ।
ਅੱਧਾ ਘੰਟਾ ਲੱਗ ਜਾਂਦਾ ਉਹ।
ਆ ਗਏ ਹੋਰ।
ਬਰਗਰ ਵੀ ਆ। ਤਾਂ ਗਾਇਜ਼, ਆਰਡਰ ਆ ਗਏ ਸਾਰੇ।
ਥੰਬਨੇਲ ਫੋਟੋ ਵੀ ਖਿੱਚਣੀ ਪੈਂਦੀ ਆ।
ਮੈਨੂੰ ਵੀ ਖਿੱਚਣਾ।
ਇੱਥੇ ਖੜ ਕੇ ਖਾ ਲਾਂਗੇ ਕਿਤੇ।
ਖਾਸਾ ਕੰਮ ਆ, ਉਹੀ ਤਾਂ ਗੱਲ ਆ ਹਨਾ, ਖਾ ਲਓ ਖੜ ਕੇ।
ਕਿਤੇ ਛਾਂ ਜਿਹੀ ਚ ਕਿਤੇ ਇਹ ਉਧਰ ਨੂੰ ਘੁਮਾ ਲਿਓ ਦੂਸਰੀ ਸਾਈਡ ਤੇ ਗੱਡੀ।
ਹਾਂ ਹਾਂ,
ਹਾਂ,
ਆਪਾਂ ਤਾਂ ਪਹਿਲਾਂ ਉਰੇ ਆਪਾਂ।
ਪਹਿਲਾਂ ਵੀਡੀਓ ਬਣਵਾਉਣੀ ਆ।
ਹਾਂ।
ਕਿੱਥੇ ਬਣਵਾਉ?
ਕਿਵੇਂ ਵੀਡੀਓ ਬਣਵਾਉਂਗੇ ਹੁਣ ਵਿਆਹ ਦਾ ਹੁਣ?
ਕਿਵੇਂ ਬਣਾਉਣੀ ਆ? ਬਸ ਅਸੀਂ ਉੱਥੇ ਉਦੋਂ ਉੱਥੇ ਬੈਠਦੇ ਖੜਦੇ ਜੇ ਉਵੇਂ ਬਣਾ ਦੇ ਬਸ।
ਮੰਮੀ, ਮੈਂ ਵੀ ਥੰਬਨੇਲ ਲਈ ਆ, ਮੈਕਡੋਨਲਡ ਵਾਲੇ ਇਹਨਾਂ ਦੀ ਫੋਟੋ ਖਿੱਚਣੀ ਆ।
ਬਸ ਠੀਕ ਆ। ਹਾਂ, ਆ ਵੀਡੀਓ ਬਣਾ ਦੀ ਮਾਮੂ ਮਾਮੀ ਦੀ ਪਹਿਲਾਂ।
ਤੂੰ ਨਹੀਂ ਬਣਾਏਗੀ ਭਾਈ?
ਐਮਾਰ ਬਣਾ ਦਿੰਦਾ ਕਿ ਨਹੀਂ?
ਆਹ ਦੇਖੋ, ਇੱਕ ਨਵੇਂ ਉਹ ਆਡੀ A6 ਖੜੀ ਹੈ ਇੱਥੇ।
ਕਿੰਨੀ ਗੱਡੀ ਲੈਣ ਲੱਗ ਗਿਆ, ਪਹਿਲਾਂ ਕੋਈ ਨਹੀਂ ਸੀਗੀ।
ਹਾਂ, ਪਹਿਲਾਂ ਕੋਈ ਨਹੀਂ ਸੀ।
ਯਾਰ, ਓਡੀ ਆ ਗਈ ਜੀ ਆ, ਮਹਿੰਦਰਾ ਦੀ ਗੱਡੀ।
ਬਣਾ ਦੇਗਾ ਮਾਮੂ ਮਾਮੀ ਦੀ ਵੀਡੀਓ
ਗੱਡੀ ਦਾ ਆਪਾਂ।
ਹਾਂ।
ਹੈ?
ਉਹਦੇ ਅੱਡਾ ਬੱਚਾ ਜਵਾਕ ਅਮਾਨ ਵਰਗਾ ਬੈਠਾ ਗੋਦੀ 'ਚ ਗਾਂਦਾ।
ਅਸੀਸ ਤੇ ਹੈਗਾ ਹਰਤੇਗ ਦਾ ਕੀ ਕਰਾਂਗੇ?
ਬਣਾਓ, ਅਸੀਂ ਇਸ ਵੀ ਖਾ ਰਹੇ ਆ ਬਰਗਰ।
ਅਸੀਂ ਕੀ ਖਾ ਰਹੇ ਹੋ?
ਅਸੀਂ ਤਾਂ ਇੱਧਰ ਨੂੰ ਘੁੰਮੋ ਪੁੱਤ। ਆ ਦੇਖਿਆ, ਵੀਡੀਓ ਬਣਾਉਂਦੇ ਪਾਪਾ।
ਵਿਚਾਰਾ ਹਰਤੇਗ ਸੁੱਤਾ ਪਿਆ।
ਉਹ ਦੇਖੋ, ਆ ਦੇ, ਆ ਦੇਖੀ, ਇੱਧਰ ਦੇਖ, ਆ ਦੇ, ਆ ਦੇ, ਅਸੀਂ ਇਸ ਬਰਗਰ ਖਾਂਦਾ ਹੈ।
ਔਰੇ ਪਈ ਆ, ਉਹਨੇ ਪਿਚਕਾ ਦੇ।
ਹਨਾ?
ਮੈਕ ਪਫ ਹੌਲੀ ਖਾਈ।
ਇੰਨਾ ਕੁ ਰਹਿ ਗਿਆ।
ਕੋਈ ਨਾ ਕੋਈ ਨਾ, ਖਾ ਲਓ।
ਖਾ ਕੇ ਸਾਰੇ ਕਹਿੰਦੇ ਹੁਣ ਲੈਮਨ ਪੀਣਾ, ਲੈਮਨ ਅਮਾਨ ਨੂੰ ਜ਼ਿਆਦਾ ਪਸੰਦ ਆ, ਹਨਾ?
ਹਜਮ ਕਰ ਲਈਏ। ਲਓ ਚੀਅਰਸ।
ਹਨਾ,
ਇਹ ਜਿਵੇਂ ਉਹ ਨਹੀਂ ਪਾਏ ਨਿੰਬੂ ਤੇ ਉਹ ਲੂਣ ਮਿਰਚ।
ਪਾਇਆ ਪਾਇਆ।
ਅਮਾਨ ਨੂੰ ਜ਼ਿਆਦਾ ਪਸੰਦ ਆ।
ਅਸੀਸ।
ਖੁੱਲਣ ਲੱਗ ਗਿਆ ਹੁਣ ਇਹ ਤੋਂ, ਰਹਿਣ ਹੀ ਨਹੀਂ ਦਿੰਦੀ, ਉਹ ਲੱਗਿਆ ਵਿਆ।
ਤੂੰ ਆਪਣੇ ਨਾਲ ਵੱਧ ਬਰਫ ਪਵਾਈ ਹੈ।
ਪਾਉਣੀ ਆ। ਉਹਨੂੰ ਮੈਂ ਇੱਕ ਚ ਕਿਹਾ ਸੀ ਪਾ ਦੇ, ਉਹਨੇ ਦੋ ਚ ਵੀ ਪਾ ਦੇ ਜੀ ਤਾਂ ਜੀ ਪਾ ਦੇ।
ਮੇਰੇ ਤਾਂ ਗਲਾ ਖਰਾਬ ਹੋ ਪਹਿਲਾਂ ਹੀ।
ਹੈ।
ਉਹ ਦੇਖ ਲਓ ਕੀ ਕਰਦੀ ਹੈ। ਦੇਖਿਓ, ਇਹਦੇ ਕੋਲ ਮਾਰਕਰ ਤਾਂ ਨਹੀਂ ਹੈਗਾ ਇੱਥੇ ਕੋਈ ਵੀ। ਵਾਈਟ ਫਰਾਕ ਤੋਂ ਉਤਰਨਾ ਵੀ ਨਹੀਂ ਉਹਨੇ।
ਉਹ ਨੀਚੇ ਪਿਆ ਇੱਕ।
ਹੁਣ ਚੱਕ ਦੋ ਪਰੇ।
ਬਾਹਰ ਵਾਲੀ ਸਕਰੀਨ ਤੇ ਆਹ ਹੈ, ਇਹ ਲੈਂਬੋਰਗਿਨੀ ਆ।
ਕਿਹਦਾ ਫੋਨ ਹੈ?
ਡੈਡੀ ਵਾਪਰ ਆ।
ਗੁਰ ਅਸੀਸ, ਅਸੀਸ ਮੂੰਹ 'ਚ ਕਿਉਂ ਪਾਉਣਾ? ਅਸੀਸ ਆਪਣੀਆਂ ਮਸਤੀਆਂ ਕਰ ਰਿਹਾ, ਹਰਤੇਗ ਆਪਣੀਆਂ ਮਸਤੀਆਂ ਕਰ ਰਿਹਾ। ਅਸੀਸ ਨੂੰ ਤਾਂ ਕੁਝ ਜ਼ਿਆਦਾ ਹੀ ਚਾਅ ਹੋ ਜਾਂਦਾ। ਹਾਂਜੀ, ਉਹ ਉਤਰਨ ਨੂੰ ਕਹਿੰਦਾ ਇਹ। ਦੇਖਿਓ, ਉਹ ਗਿਰ ਨਾ ਜਾਵੇ, ਉੱਚਾ ਬਹੁਤ ਹੈ ਬੈੱਡ।
ਹਾਂਜੀ।
ਬਾਏ ਕਰਦਾ ਤੁਹਾਨੂੰ, ਦੇਖ ਲਓ। ਕਿੱਥੇ ਜਾਣਾ ਹਰਤੇਗ ਨੇ? ਤਾਰ ਦੋ ਉਹਨੂੰ। ਹਾਂਜੀ, ਸੁਣਦੇ ਨਹੀਂ, ਫੋਨ ਛੱਡ ਦੋ, ਉਹਨੇ ਮੂਹਰੇ ਨੂੰ ਹੀ ਗਿਰ ਜਾਣਾ। ਨਾ ਪੁੱਤ, ਲੜੋ ਨਾ, ਲੜੋ ਨਾ। ਇਹ ਫੋਨ ਤਾਂ ਕਿਸੇ ਨੇ ਵੀ ਨਹੀਂ ਲੈਣਾ।
ਹਾਂ ਬਟਨ
ਨਹੀਂ, ਦੀਦੀ ਦਾ ਫੋਨ ਸਿੱਟ ਦੋਗੇ ਨੀਚੇ। ਨਹੀਂ ਲੈਣਾ ਫੋਨ, ਤੁਸੀਂ ਆਪਣੇ ਟੋਏ ਲਓ।
ਲਾ ਵੀ ਲੋ।
ਫੋਨ ਫੁੱਟ ਜੂਗਾ। ਆਹ ਲਓ, ਆਹ ਤੇ ਡੌਗੀ ਪਿਆ। ਡੌਗੀ, ਡੌਗੀ ਕਿੱਥੇ ਆ? ਡੌਗੀ। ਹਾਂ, ਤੁਸੀਂ ਉਹ ਚੱਕੋ ਹਰਤੇਗ, ਉਹ ਚੱਕੋ ਪੁੱਤ।
ਅੱਜ ਤੂੰ ਮੈਨੂੰ ਪਜਾਮਾ
ਅਮਾਨ, ਉਹ ਗੇਟ ਵੀ ਪੁੱਤ ਬੰਦ ਕਰ ਦੇ।
ਬਣਾਇਆ ਵੀ ਨਹੀਂ ਕਰਨਾ। ਹੁਣ ਪੈਂਟ ਖੋਲਣੀ ਮੈਂ ਆ। ਮੰਮੀ ਪਜਾਮਾ ਲੈ ਕੇ ਆਉਂਦੇ ਨੇ। ਪੈਂਟ ਨਹੀਂ ਟਾਇਟ ਬਹੁਤ ਫਸਦਾ ਕਰਦਾ ਨਹੀਂ ਲੱਗੀ ਹੈ। ਲੈ, ਇਹਨੂੰ ਖੋਲੋ। ਆਹ ਉਹ ਕਿਦੋਂ ਕਿਦੋਂ ਆ। ਹਾਂ, ਤੇਰੇ ਮੂੰਹ ਤੇ ਹੀ ਆਪੇ ਲੱਗੂਗਾ। ਇਹਨੂੰ ਖੋਲੋ ਆ ਕੇ।
ਓਹੋ,
ਹੈ ਮਾਮਾ, ਤੁਸੀਂ ਅੰਦਰ ਵਾਲਾ ਵੀ ਦੇਖ ਲਿਆ, ਬਾਹਰ ਲੈਂਬੋਰਗਿਨੀ ਲਾਈ ਹੋਈ ਹੈ।
ਦੇਖਿਓ ਕਿੱਥੇ ਪੈ ਗਿਆ। ਉਹਨੂੰ ਉਹ ਕਰਕੇ ਉਧਰਲੀ ਸਾਈਡ ਉਹਨੂੰ ਰਬਟ ਫੇਰ ਮਿਲ ਗਈ। ਐਮਾਨੇ ਤੋਂ ਰਬਟ ਫੜੀਆਂ ਸੀ, ਇਸਨੇ ਮੂੰਹ ਚ ਪਾ ਲਈ ਪੁੱਤ।
ਕੀ?
ਰਬਟ ਕਹੀਂ ਇਹਨੂੰ ਕਹਿ ਕੱਢ ਕੇ ਦੇ।
ਚੱਲ ਯਾਰ। ਹਾਂ।
ਕੱਢਤੀ?
ਦੰਦੀ ਵੱਢੀ ਮੇਰੇ।
ਰਬਟ ਕੱਢਤੀ ਮੂੰਹ ਚੋਂ।
ਮੇਰੇ ਦੰਦੀ ਵੱਢੀ, ਪਤਾ ਨਹੀਂ ਕਿੱਧਰ ਗਿਰ ਗਈ। ਦੰਦੀ ਵੱਢੀ ਮੇਰੇ ਵੱਲ।
ਦੀਦੀ ਉਹਨਾਂ ਕੋਲੋਂ ਅਸੀਂ ਚੱਲੇ।
ਮੰਮੀ ਗਏ ਹੋਏ ਸੀਗੇ ਅੰਮ੍ਰਿਤਸਰ। ਸਾਡੇ ਉਰੇ ਘੁੰਮਦੇ ਘੁੰਮਦੇ ਮੰਮੀ ਦਾ ਵੀ ਆ ਗਿਆ ਪਿਕਅਪ ਕਰਨ ਦਾ ਟਾਈਮ। ਹੁਣ ਅਸੀਂ ਚੱਲੇ ਮੰਮੀ ਨੂੰ ਪਿਕ ਕਰਨ।
ਹੁਣ ਮੰਮੀ ਨੂੰ ਲੈ ਕੇ ਫੇਰ ਘਰ ਨੂੰ ਚੱਲਾਂਗੇ। ਮੰਮੀ ਗਏ ਹੋਏ ਨੇ ਪਰਸੋਂ ਦੇ।
ਦਰਬਾਰ ਸਾਹਿਬ।
ਹਨਾ, ਪਰਸੋਂ ਦੇ ਗਏ ਹੋਏ ਨੇ।
ਪਰਸੋਂ ਗਏ ਸੀਗੇ।
ਹਾਂ, ਪਰਸੋਂ ਸਵੇਰੇ ਹੀ ਚਲੇ ਗਏ ਸੀਗੇ।
ਹਾਂ, ਪਰਸੋਂ ਗਏ ਸੀਗੇ। ਹਾਂ।
ਅਜੇ ਹੁਣ ਤਾਂ ਕਹਿੰਦੇ ਸੀਗੇ ਉੱਥੇ ਆ ਮੈਂ, ਇੰਨੀ ਛੇਤੀ ਆ ਗਏ ਹਨਾ। ਲਓ ਜੀ, ਮੰਮੀ ਖੜੇ ਨੇ, ਮੰਮੀ ਥੱਕੇ ਪਏ ਨੇ। ਮੰਮੀ ਕਹਿੰਦੇ ਹੋਣਗੇ ਮੰਮੀ ਦੀ ਬੇਵਾ ਹੋਈ ਵੀ ਆ। ਆਪਾਂ ਟਾਈਮ ਤਾਂ ਲਾਇਆ ਨਹੀਂ ਉਹ।
ਮੰਮੀ ਲਿਬੜੀ ਆ ਗਈ ਸੀਗੀ ਫਿਰ।
ਹਾਂ, ਫਿਰ ਲਿਬੜੇ ਤੋਂ ਆਉਣ ਨੂੰ ਕੀ ਲੱਗਦਾ। ਜਗ੍ਹਾ ਜੀ ਕਿੱਧਰਲੀ ਸਾਈਡ ਕਰਾਂ ਸਮਾਨ ਇਕੱਠਾ।
ਮੈਂ ਕਰਿਆ ਹੋਇਆ ਬਸ।
ਆਓ ਦੇਖੀ ਕੌਣ ਆ ਗਿਆ। ਆਓ ਦੇਖੋ, ਇਹ ਹੋ ਦੇਖੋ, ਆ ਦੇ ਇੱਧਰ, ਇੱਧਰ ਦੇਖ ਕੌਣ ਆ ਗਿਆ।
ਤੁਸੀਂ ਸੋਏ।
ਮਾਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਇਹਨਾਂ ਨੇ ਕਰੇ ਹੋਣੇ ਨੇ।
ਠੀਕ ਹੋ ਮਾਮੀ?
ਠੀਕ ਆ।
ਹੁਣੇ ਆਏ ਹੋ?
ਆ ਕੌਣ ਆ ਗਿਆ ਉਧਰ ਪਿੱਛੇ?
ਹਾਂ, ਬਸ ਉੱਤਰ ਕੇ ਆ ਇਹਨਾਂ ਨੇ ਖੰਡਾਏ ਕਰੇ ਹੋਣੇ ਨੇ ਸਭ ਕੁਛ।
ਆਏ ਨਿਆਣਿਆਂ ਦਾ ਕੰਮ।
ਹਾਂ, ਜਵਾਕਾਂ ਨੇ।
ਆ ਕੌਣ ਆ ਗਿਆ ਦੇਖ ਤਾਂ।
ਦੇਖੀ ਦਾਦਾ ਕਿੱਥੇ ਆ ਗਏ?
ਹਾਂ।
ਹਾਂ, ਦਾਦਾ।
ਦਾਦਾ ਕਿੱਥੇ ਆ ਗਏ?
ਕੀ ਪਈ ਆ ਦਾਦਾ ਦਾ ਕਰ।
ਗੱਬੇ ਜੇ ਨੂੰ ਹੋ ਜਾਓ ਮੰਮੀ। ਕੀ ਮਿਲ ਗਿਆ ਸੀ ਇਸਨੂੰ? ਨਾ ਪੁੱਤ, ਮਾਰਨਾ ਨਹੀਂ। ਉਧਰ ਦਿਖਾਓ, ਉਧਰ ਦਿਖਾਓ ਪਾਪਾ ਨੂੰ। ਆਹੋ, ਚੌ ਚੜਿਆ ਪਿਆ। ਉਧਰ ਦੇਖੋ ਕੀ ਮਿਲ ਗਿਆ।
ਆਸੀਸ, ਕੌਣ ਲੈ ਕੇ ਆਇਆ?
ਉਧਰ ਫੋਨ ਵੱਲ ਦਿਖਾਓ।
ਕੌਣ ਲੈ ਕੇ ਆਇਆ?
ਕੌਣ ਲੈ ਕੇ ਆਇਆ?
ਕੌਣ ਲੈ ਕੇ ਆਇਆ? ਲਓ ਜੀ।
ਕੌਣ ਲੈ ਕੇ ਆਇਆ ਪੁੱਤ? ਦੱਸੋ ਕੌਣ ਲੈ ਕੇ ਆਇਆ?
ਅਸੀਸ ਖੇਡਦਾ ਆਪਣੇ ਨਿਊ ਟੋਏ ਨਾਲ। ਮੰਮੀ ਲੈ ਕੇ ਆਏ ਨੇ ਅੰਮ੍ਰਿਤਸਰ ਤੋਂ ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਕਰਨ ਲੱਗੇ ਐਂਡ।